ਬੜੇ ਪੁਰਾਣੇ ਸਮੇਂ ਦੀ ਗੱਲ ਹੈ। ਕਿਸੇ ਸ਼ਹਿਰ ਵਿੱਚ ਇੱਕ ਬੁੱਢੀ ਔਰਤ ਰਹਿੰਦੀ ਸੀ। ਉਸ ਦਾ ਪਤੀ ਬਹੁਤ ਸਾਰੀ ਜ਼ਮੀਨ ਤੇ ਜਾਇਦਾਦ ਛੱਡ ਕੇ ਇਸ ਦੁਨੀਆ ਤੋਂ ਚਲਾ ਗਿਆ। ਉਸ ਬੁੱਢੀ ਔਰਤ ਦਾ ਇੱਕ ਪੁੱਤਰ ਵੀ ਸੀ, ਜੋ ਕਿ ਵਪਾਰ ਵਿੱਚ ਚੰਗਾ ਖਾਸਾ ਧਨ ਕਮਾਉਂਦਾ ਸੀ। ਇਹੀ ਕਾਰਨ ਸੀ ਕਿ ਉਹਨਾਂ ਦੇ ਘਰ ਬਹੁਤ ਦੌਲਤ ਸੀ, ਕਿਸੇ ਵੀ ਚੀਜ਼ ਦੀ ਘਾਟ ਨਹੀਂ ਸੀ। ਪਰ ਉਹ ਬੁੱਢੀ ਔਰਤ ਬਹੁਤ ਕੰਜੂਸ ਤੇ ਬਦਜ਼ੁਬਾਨ ਸੀ। ਬਿਨਾਂ ਕਿਸੇ ਗੱਲ ਦੇ ਉਹ ਅਕਸਰ ਅਸਮਾਨ ਸਿਰ 'ਤੇ ਚੁੱਕ ਲੈਂਦੀ ਸੀ। ਪੂਰਾ ਆਂਢ-ਗੁਆਂਢ ਉਸ ਦੀਆਂ ਆਵਾਜ਼ਾਂ ਸੁਣਦਾ ਸੀ। ਕਿਸੇ ਨਾਲ ਝਗੜਾ ਕਰਨਾ ਉਸ ਦਾ ਰੋਜ਼ਾਨਾ ਦਾ ਕੰਮ ਸੀ। ਪਰ ਬੁੱਢੀ ਔਰਤ ਦਾ ਪੁੱਤਰ ਬੜਾ ਸਮਝਦਾਰ ਤੇ ਨੇਕ-ਦਿਲ ਇਨਸਾਨ ਸੀ। ਉਹ ਗਰੀਬਾਂ ਤੇ ਬੇਸਹਾਰਾ ਲੋਕਾਂ ਦੀ ਮਦਦ ਕਰਦਾ ਸੀ। ਉਹ ਆਪਣੀ ਮਾਂ ਨੂੰ ਅਕਸਰ ਸਮਝਾਉਂਦਾ ਕਿ ਮਾਂ, ਤੈਨੂੰ ਕਿਹੜੀ ਚੀਜ਼ ਦੀ ਘਾਟ ਹੈ? ਰੱਬ ਦਾ ਦਿੱਤਾ ਸਭ ਕੁਝ ਹੈ, ਫਿਰ ਵੀ ਤੂੰ ਇੰਨੀ ਕੰਜੂਸ ਕਿਉਂ ਕਰਦੀ ਹੈਂ? ਇਹ ਦੌਲਤ ਜਮ੍ਹਾਂ ਕਰਕੇ ਕੋਈ ਨਾਲ ਨਹੀਂ ਲੈ ਜਾਂਦਾ, ਸਗੋਂ ਨੇਕੀ ਤੇ ਚੰਗੇ ਕੰਮ ਇਨਸਾਨ ਦੇ ਨਾਲ ਜਾਂਦੇ ਹਨ। ਮਾਂ, ਤੈਨੂੰ ਧਨ ਦੌਲਤ ਦੀ ਫਿਕਰ ਕਰਨੀ ਛੱਡ ਦੇਣੀ ਚਾਹੀਦੀ ਹੈ। ਤੂੰ ਲੋਕਾਂ ਦੀ ਮਦਦ ਕਰਿਆ ਕਰ, ਸੇਵਾ ਕਰਿਆ ਕਰ, ਕਿਸੇ ਦਾ ਵੀ ਦਿਲ ਨਾ ਦੁਖਾਇਆ ਕਰ, ਪਿਆਰ ਨਾਲ ਬੋਲਿਆ ਕਰ। ਪਰ ਉਸ ਬੁੱਢੀ ਔਰਤ ਨੂੰ ਆਪਣੇ ਪੁੱਤਰ ਦੀਆਂ ਇਹ ਗੱਲਾਂ ਬੁਰੀਆਂ ਲੱਗਦੀਆਂ ਸੀ। ਉਹ ਹਮੇਸ਼ਾ ਕਹਿੰਦੀ ਸੀ, ਮੇਰਾ ਪੁੱਤਰ ਬੇਵਕੂਫ ਹੈ ਤੇ ਫਜ਼ੂਲ ਖਰਚਾ ਕਰਦਾ ਹੈ, ਇਸ ਲਈ ਤਾਂ ਉਹ ਇਹੋ ਜਿਹੀਆਂ ਗੱਲਾਂ ਕਰਦਾ ਹੈ। ਮੈਂ ਤਾਂ ਬੱਚਤ ਕਰਦੀ ਹਾਂ। ਮੈਂ ਆਪਣਾ ਪੈਸਾ ਨਹੀਂ ਲੁਟਾਉਂਦੀ। ਉੱਚੀ ਆਵਾਜ਼ ਵਿੱਚ ਬੁੱਢੀ ਮਾਂ ਇਹ ਵੀ ਕਹਿੰਦੀ, ਮੈਂ ਬਦਜ਼ੁਬਾਨ ਕਦੋਂ ਆਂ? ਮੈਂ ਤਾਂ ਸੱਚ ਗੱਲ ਕਹਿੰਦੀ ਹਾਂ। ਸੱਚ ਗੱਲ ਕਹਿਣ ਨਾਲ ਜੇ ਕਿਸੇ ਦਾ ਦਿਲ ਦੁਖਦਾ ਹੈ ਤਾਂ ਦੁਖਦਾ ਰਹੇ, ਸੱਚ ਤਾਂ ਕੌੜਾ ਹੀ ਹੁੰਦਾ ਹੈ। ਆਪਣੀ ਮਾਂ ਦਾ ਇਹ ਰਵੱਈਆ ਦੇਖ ਪੁੱਤਰ ਨੇ ਉਸ ਨੂੰ ਸਮਝਾਉਣਾ ਹੀ ਛੱਡ ਦਿੱਤਾ। ਉਸ ਨੇ ਸੋਚਿਆ, ਮਾਂ ਆਪਣੀਆਂ ਆਦਤਾਂ ਛੱਡਣ ਵਾਲੀ ਨਹੀਂ, ਇਸ ਲਈ ਜੋ ਉਸ ਦੇ ਮਨ ਵਿੱਚ ਆਏ ਉਹੀ ਕਰੇ। ਇਸ ਲਈ ਉਸ ਨੂੰ ਇਸ ਗੱਲ ਦੀ ਫਿਕਰ ਰਹਿੰਦੀ ਕਿ ਮੇਰੀ ਮਾਂ ਗਰੀਬਾਂ ਤੇ ਲੋੜਵੰਦਾਂ ਦੀ ਮਦਦ ਨਹੀਂ ਕਰਦੀ, ਸਗੋਂ ਉਹਨਾਂ ਨਾਲ ਬੁਰਾ ਵਰਤਾਵ ਕਰਦੀ ਹੈ। ਉਸ ਨੂੰ ਪਤਾ ਚੱਲਿਆ ਕਿ ਪਿੰਡ ਵਿੱਚ ਕੋਈ ਮਹਾਤਮਾ ਆਏ ਹਨ। ਉਹ ਮਹਾਤਮਾ ਬੜੇ ਹੀ ਨੇਕ ਦਿਲ ਹਨ। ਉਹ ਬੰਦਗੀ ਵਿੱਚ ਲੀਨ ਰਹਿੰਦੇ ਹਨ। ਉਹਨਾਂ ਨੇ ਨਦੀ ਦੇ ਕੰਢੇ ਆਪਣਾ ਡੇਰਾ ਲਾਇਆ ਹੋਇਆ ਸੀ। ਲੋਕ ਦੂਰੋਂ-ਦੂਰੋਂ ਉਹਨਾਂ ਕੋਲ ਜਾਂਦੇ ਤੇ ਉਹਨਾਂ ਦੇ ਦਰਸ਼ਨ ਕਰਦੇ। ਉਹ ਆਪਣਾ ਦੁੱਖ ਦਰਦ ਉਹਨਾਂ ਨੂੰ ਦੱਸਦੇ ਤੇ ਆਪਣੀਆਂ ਮੁਸ਼ਕਲਾਂ ਤੋਂ ਛੁਟਕਾਰਾ ਪਾ ਲੈਂਦੇ। ਪੁੱਤਰ ਨੇ ਸੋਚਿਆ ਕਿ ਕਿਉਂ ਨਾ ਮੈਂ ਵੀ ਉਸ ਮਹਾਤਮਾ ਕੋਲ ਜਾਵਾਂ ਤੇ ਆਪਣੀ ਮਾਂ ਬਾਰੇ ਸਭ ਕੁਝ ਦੱਸਾਂ, ਸ਼ਾਇਦ ਉਹਨਾਂ ਦੀ ਮਦਦ ਨਾਲ ਸੁਧਾਰ ਦਾ ਕੋਈ ਰਾਹ ਮਿਲ ਜਾਵੇ। ਉਹ ਮਹਾਤਮਾ ਕੋਲ ਗਿਆ ਤੇ ਦਿਲ ਦੀ ਗੱਲ ਦੱਸੀ। ਮਹਾਤਮਾ ਨੇ ਉਸ ਦੀ ਗੱਲ ਬੜੇ ਧਿਆਨ ਨਾਲ ਸੁਣੀ ਤੇ ਕਹਿਣ ਲੱਗੇ ਕਿ ਇੱਕ ਚੰਗਾ ਇਨਸਾਨ ਹਰੇਕ ਨਾਲ ਬੜੀ ਹਮਦਰਦੀ ਨਾਲ ਪੇਸ਼ ਆਉਂਦਾ ਹੈ, ਪਰ ਜਿਹੜਾ ਇਨਸਾਨ ਅਜਿਹਾ ਨਾ ਕਰੇ, ਆਪਣੀ ਦੌਲਤ ਵਿੱਚੋਂ ਕੁਝ ਦਾਨ-ਪੁੰਨ ਨਾ ਕਰੇ ਤੇ ਦੂਸਰਿਆਂ ਨਾਲ ਬੁਰਾ ਵਰਤਾਵ ਕਰੇ, ਤਾਂ ਅਜਿਹੇ ਇਨਸਾਨ ਨੂੰ ਰੱਬ ਪਸੰਦ ਨਹੀਂ ਕਰਦਾ। ਪਰੇਸ਼ਾਨ ਹੋਣ ਦੀ ਕੋਈ ਲੋੜ ਨਹੀਂ ਹੈ। ਤੂੰ ਇੱਥੇ ਨੇਕ ਇਰਾਦੇ ਦੇ ਨਾਲ ਆਇਆ ਹੈਂ। ਮੈਂ ਪੂਰੀ ਕੋਸ਼ਿਸ਼ ਕਰਾਂਗਾ ਕਿ ਮਾਂ ਕੰਜੂਸੀ ਵਰਗੀਆਂ ਬੁਰਾਈਆਂ ਤੋਂ ਛੁਟਕਾਰਾ ਪਾ ਸਕੇ। ਬੁੱਢੀ ਮਾਤਾ ਦੇ ਪੁੱਤਰ ਨੂੰ ਮਹਾਤਮਾ ਦੀਆਂ ਇਹ ਗੱਲਾਂ ਸੁਣ ਕੇ ਬਹੁਤ ਉਮੀਦ ਮਿਲੀ। ਉਹ ਮਹਾਤਮਾ ਦਾ ਸ਼ੁਕਰ ਕਰਦਾ ਹੋਇਆ ਘਰ ਵਾਪਸ ਆ ਗਿਆ। ਫਿਰ ਅਗਲੇ ਦਿਨ ਉਹ ਮਹਾਤਮਾ ਫ਼ਕੀਰ ਦਾ ਰੂਪ ਧਾਰਨ ਕਰਕੇ ਉਸ ਬੁੱਢੀ ਮਾਤਾ ਦੇ ਘਰ ਕੋਲ ਪਹੁੰਚ ਗਿਆ। ਉਹਨਾਂ ਨੇ ਜ਼ੋਰ ਨਾਲ ਆਵਾਜ਼ ਲਗਾਈ ਤੇ ਬੁੱਢੀ ਮਾਂ ਦਾ ਦਰਵਾਜ਼ਾ ਖਟਖਟਾਉਣ ਲੱਗੇ ਕਿ ਕੋਈ ਹੈ ਜੋ ਇਸ ਫ਼ਕੀਰ ਦੀ ਮਦਦ ਕਰੇ। ਜਦੋਂ ਉਹ ਔਰਤ ਦਰਵਾਜ਼ੇ 'ਤੇ ਆਈ ਤਾਂ ਉਸਨੇ ਆਪਣਾ ਕਾਸਾ ਉਸ ਅੱਗੇ ਕਰ ਦਿੱਤਾ ਤੇ ਕਿਹਾ, "ਹੇ ਮਾਈ, ਰੱਬ ਦੇ ਵਾਸਤੇ ਕੁਝ ਖੈਰ ਪਾ ਦੇ।" ਫ਼ਕੀਰ ਦੀ ਇਹ ਗੱਲ ਸੁਣ ਕੇ ਬੁੱਢੀ ਮਾਂ ਗੁੱਸੇ ਵਿੱਚ ਆ ਗਈ ਤੇ ਬੋਲੀ, "ਰੱਬ ਦਿਆ ਲੱਗਦਿਆ, ਤੂੰ ਖੁਦ ਇੱਕ ਬੁੱਢਾ ਹੈਂ, ਕਬਰ ਵਿੱਚ ਪੈਰ ਲਟਕਾਈ ਬੈਠਾ ਹੈਂ ਤੇ ਮੈਨੂੰ ਮਾਈ ਕਹਿੰਦਾ ਹੈਂ, ਤੈਨੂੰ ਸ਼ਰਮ ਨਹੀਂ ਆਉਂਦੀ?" ਫ਼ਕੀਰ ਨੇ ਮੁਸਕਰਾ ਕੇ ਕਿਹਾ, "ਅੱਲਾ ਤੇਰੀ ਉਮਰ ਵਿੱਚ ਬਰਕਤ ਦੇਵੇ। ਮੇਰੇ ਤੋਂ ਗਲਤੀ ਹੋ ਗਈ ਜੋ ਤੈਨੂੰ ਮਾਈ ਕਹਿ ਬੈਠਾ। ਤੂੰ ਤਾਂ ਵਾਕਿਆ ਉਮਰ ਵਿੱਚ ਮੇਰੇ ਤੋਂ ਛੋਟੀ ਹੈਂ। ਮੈਨੂੰ ਮਾਫ਼ ਕਰ ਦੇ ਤੇ ਆਪਣਾ ਦਿਲ ਸਾਫ਼ ਕਰ ਲੈ।" ਫਿਰ ਫ਼ਕੀਰ ਨੇ ਕਿਹਾ, "ਬੇਟੀ, ਖ਼ੁਦਾ ਦੇ ਨਾਮ 'ਤੇ ਮੈਨੂੰ ਖੈਰ ਪਾ ਦੇ।" ਉਹ ਫਿਰ ਗੁੱਸੇ ਨਾਲ ਬੋਲੀ, "ਮੈਂ ਤੇਰੀ ਬੇਟੀ ਕਿਵੇਂ ਲੱਗਦੀ ਆਂ? ਅੰਨ੍ਹਾ ਤਾਂ ਨਹੀਂ ਜੋ ਭਿਖਾਰੀ ਮੈਨੂੰ ਬੇਟੀ ਕਹਿੰਦਾ ਹੈ? ਤੇਰੀ ਹਿੰਮਤ ਕਿਵੇਂ ਹੋਈ?" ਫ਼ਕੀਰ ਘਬਰਾਇਆ ਤੇ ਕਹਿਣ ਲੱਗਾ, "ਮਾਫ਼ ਕਰਨਾ, ਸੱਚੀਓਂ ਮੇਰੇ ਤੋਂ ਫਿਰ ਗਲਤੀ ਹੋ ਗਈ, ਮੈਂ ਤੈਨੂੰ ਬੇਟੀ ਕਹਿ ਬੈਠਾ। ਇਸ ਵਰਗੀ ਔਰਤ, ਖ਼ੁਦਾ ਦੇ ਨਾਮ 'ਤੇ ਮੈਨੂੰ ਕੁਝ ਖੈਰਾਤ ਦੇ ਦੇ।" ਬੁੱਢੀ ਔਰਤ ਇਹ ਸੁਣ ਕੇ ਫਿਰ ਗੁੱਸੇ ਨਾਲ ਬੋਲੀ, "ਤੇਰੇ ਮੂੰਹ ਵਿੱਚ ਖਾਕ, ਕੀ ਮੈਂ ਮਰ ਗਈ ਆਂ ਜੋ ਤੂੰ ਇਸ ਤਰ੍ਹਾਂ ਬੋਲਦਾ ਹੈਂ? ਤੂੰ ਇਹ ਜੁਰਤ ਕਿਵੇਂ ਕੀਤੀ?" ਬੁੱਢੀ ਔਰਤ ਗੁੱਸੇ ਨਾਲ ਬੋਲੀ। ਫ਼ਕੀਰ ਨੇ ਘਬਰਾ ਕੇ ਕਿਹਾ, "ਨਹੀਂ, ਨਹੀਂ, ਰੱਬ ਨਾ ਕਰੇ, ਮੇਰਾ ਇਹ ਮਤਲਬ ਨਹੀਂ ਸੀ। ਮੈਨੂੰ ਇੱਕ ਵਾਰ ਫਿਰ ਮਾਫ਼ ਕਰ ਦੇ। ਖ਼ੁਦਾ ਤੇਰਾ ਭਲਾ ਕਰੇ, ਤੇਰੀ ਉਮਰ ਲੰਬੀ ਕਰੇ। ਐ ਨੇਕ ਬੀਬੀ, ਮੈਂ 2 ਦਿਨਾਂ ਤੋਂ ਭੁੱਖਾ ਹਾਂ। ਰੱਬ ਦੇ ਨਾਂ 'ਤੇ ਮੈਨੂੰ ਇੱਕ ਰੋਟੀ ਤੇ ਚਮਚਾ ਭਰ ਸਬਜ਼ੀ ਦੇ ਦੇ।" ਫ਼ਕੀਰ ਨੇ ਅਰਜ਼ ਕੀਤੀ। ਇਸ ਵਾਰ ਫ਼ਕੀਰ ਦੀਆਂ ਦਿੱਤੀਆਂ ਦੁਆਵਾਂ ਨੇ ਬੁੱਢੀ ਔਰਤ ਦੇ ਦਿਲ 'ਤੇ ਐਸਾ ਅਸਰ ਕੀਤਾ ਕਿ ਉਸਨੇ ਗਰੀਬ ਨੂੰ ਗਾਲ੍ਹਾਂ ਨਹੀਂ ਦਿੱਤੀਆਂ। ਨਾਰਾਜ਼ ਲਹਿਜੇ ਵਿੱਚ ਸਿਰਫ਼ ਇੰਨਾ ਹੀ ਕਿਹਾ, "ਤੈਨੂੰ ਸ਼ਰਮ ਨਹੀਂ ਆਉਂਦੀ? ਮੈਂ ਤਾਂ ਖੁਦ ਬੁੱਢੀ ਆਂ, ਤੈਨੂੰ ਕੀ ਲੱਗਦਾ ਮੈਂ ਬੇਵਕੂਫ਼ ਹਾਂ ਜੋ ਮੇਰੇ ਤੋਂ ਰੋਟੀ ਤੇ ਸਬਜ਼ੀ ਮੰਗਦਾ ਹੈਂ? ਮੇਰੇ ਘਰ ਕੋਈ ਲੰਗਰ ਹੈ? ਚੱਲ ਹੁਣ ਇੱਥੋਂ ਦੂਰ ਚਲਾ ਜਾ ਤੇ ਆਪਣਾ ਰਸਤਾ ਲੈ।"
ਫ਼ਕੀਰ ਇਹ ਗੱਲ ਸੁਣ ਕੇ ਸਮਝ ਗਿਆ, ਉਸ ਦਾ ਪੁੱਤਰ ਵਾਕਿਆ ਹੀ ਸਹੀ ਸੀ। ਫਿਰ ਉਹ ਗਿੜਗਿੜਾ ਕੇ ਕਹਿਣ ਲੱਗਾ, "ਐ ਨੇਕ ਬੀਬੀ, ਰੋਟੀ ਸਬਜ਼ੀ ਨਾ ਸਹੀ, ਇੱਕ ਮੁੱਠੀ ਆਟਾ ਹੀ ਦੇ ਦੇ।" ਇਸ 'ਤੇ ਬੁੱਢੀ ਔਰਤ ਨੇ ਜਵਾਬ ਦਿੱਤਾ, "ਹੁਣ ਜ਼ਿਆਦਾ ਤੰਗ ਨਾ ਕਰ, ਸਾਰੇ ਸ਼ਹਿਰ ਵਿੱਚ ਤੈਨੂੰ ਮੇਰਾ ਹੀ ਘਰ ਮਿਲਿਆ ਸੀ ਜੋ ਇੱਥੇ ਆ ਟਪਕਿਆ। ਹੁਣ ਮੈਨੂੰ ਗੁੱਸਾ ਨਾ ਦਵਾ ਤੇ ਇੱਥੋਂ ਚਲਾ ਜਾ।" ਫ਼ਕੀਰ ਨੇ ਸੋਚਿਆ, ਇਹ ਬੁੱਢੀ ਕੁਝ ਦੇਣ ਵਾਲੀ ਨਹੀਂ। ਉਹ ਵੀ ਇਸ ਤੋਂ ਲਏ ਬਿਨਾਂ ਜਾਣਾ ਨਹੀਂ ਸੀ ਚਾਹੁੰਦਾ। ਅਚਾਨਕ ਉਸ ਦੀ ਨਜ਼ਰ ਵਿਹੜੇ ਵਿੱਚ ਬਿਖਰੇ ਪਏ ਬਦਾਮਾਂ ਦੇ ਛਿਲਕਿਆਂ 'ਤੇ ਗਈ। ਫ਼ਕੀਰ ਕਹਿਣ ਲੱਗਾ, "ਐ ਨੇਕ ਬੀਬੀ, ਅੱਜ ਤਾਂ ਤੇਥੋਂ ਕੁਝ ਲੈ ਕੇ ਹੀ ਜਾਵਾਂਗਾ, ਆਟਾ ਨਾ ਸਹੀ, ਆਹ ਬਦਾਮਾਂ ਦੇ ਛਿਲਕੇ ਹੀ ਦੇ ਦੇ।" ਇਹ ਸੁਣ ਕੇ ਕੰਜੂਸ ਬੁੱਢੀ ਔਰਤ ਕਹਿਣ ਲੱਗੀ, "ਓ ਹੋ ਰੱਬਾ, ਇਹ ਕਿਹੋ ਜਿਹਾ ਫ਼ਕੀਰ ਬੰਦਾ ਹੈ, ਜੋਕ ਵਾਂਗੂੰ ਚਿੰਬੜ ਗਿਆ ਹੈ। ਤੈਨੂੰ ਕੀ ਲੱਗਿਆ, ਇਹ ਬਦਾਮਾਂ ਦੇ ਛਿਲਕੇ ਬਿਨਾਂ ਮਤਲਬ ਦੇ ਹੀ ਸਿੱਟੇ ਪਏ ਹਨ? ਇਹਨਾਂ ਨੂੰ ਪੀਸ ਕੇ ਮੈਂ ਆਪਣੇ ਦੰਦਾਂ ਦਾ ਮੰਜਨ ਬਣਾਉਂਦੀ ਹਾਂ, ਭਲਾ ਤੈਨੂੰ ਕਿਉਂ ਦੇ ਦੇਵਾਂ?" ਉਹ ਨੇਕ ਮਹਾਤਮਾ, ਜੋ ਫ਼ਕੀਰ ਦੇ ਰੂਪ ਵਿੱਚ ਸੀ, ਕਹਿਣ ਲੱਗਾ, "ਸੋਚ ਲੈ, ਮੈਂ ਤਾਂ ਇਹ ਤੇਰੇ ਫ਼ਾਇਦੇ ਲਈ ਹੀ ਕਿਹਾ ਹੈ।" ਆਪਣੇ ਫ਼ਾਇਦੇ ਦੀ ਗੱਲ ਸੁਣ ਕੇ ਬੁੱਢੀ ਔਰਤ ਦੀਆਂ ਅੱਖਾਂ ਚਮਕ ਉੱਠੀਆਂ। ਉਹ ਖੁਸ਼ ਹੋ ਕੇ ਕਹਿਣ ਲੱਗੀ, "ਮੇਰੇ ਫ਼ਾਇਦੇ ਲਈ? ਉਹ ਕਿਵੇਂ?" ਫ਼ਕੀਰ ਕਹਿਣ ਲੱਗਾ, "ਮੈਂ ਇਹਨਾਂ ਬਦਾਮਾਂ ਦੇ ਛਿਲਕਿਆਂ ਦੇ ਬਦਲੇ ਤੈਨੂੰ ਸੋਨੇ ਦਾ ਸਿੱਕਾ ਦਿਆਂਗਾ।" ਇਹ ਸੁਣ ਕੇ ਬੁੱਢੀ ਔਰਤ ਦੀਆਂ ਗੱਲ੍ਹਾਂ ਖਿੜ ਗਈਆਂ ਤੇ ਕਹਿਣ ਲੱਗੀ, "ਬਦਾਮਾਂ ਦੇ ਛਿਲਕਿਆਂ ਬਦਲੇ ਸੋਨੇ ਦਾ ਸਿੱਕਾ?" ਫਿਰ ਉਹ ਬੁੱਢੀ ਔਰਤ ਫ਼ਕੀਰ ਨੂੰ ਕਹਿਣ ਲੱਗੀ, "ਇਹ ਬਦਾਮਾਂ ਦੇ ਛਿਲਕੇ ਲੈ ਲੈ ਅਤੇ ਸੋਨੇ ਦਾ ਸਿੱਕਾ ਮੈਨੂੰ ਦੇ ਦੇ।" ਫ਼ਕੀਰ ਨੇ ਕਿਹਾ, "ਹਾਲੇ ਨਹੀਂ, ਮੈਂ ਤੈਨੂੰ ਕੱਲ੍ਹ ਨੂੰ ਸੋਨੇ ਦਾ ਸਿੱਕਾ ਲਿਆ ਕੇ ਦਿਆਂਗਾ।" ਇਹ ਸੁਣ ਕੇ ਬੁੱਢੀ ਔਰਤ ਨੇ ਫ਼ਕੀਰ ਉੱਪਰ ਤੰਜ਼ ਕੱਸਦੇ ਹੋਏ ਕਿਹਾ, "ਕੱਲ੍ਹ ਨੂੰ ਕਿੱਥੋਂ ਲਿਆਏਂਗਾ? ਕੀ ਰਾਤ ਨੂੰ ਕਿਤੋਂ ਚੋਰੀ ਕਰੇਂਗਾ?" ਇਹ ਸੁਣ ਕੇ ਫ਼ਕੀਰ ਕਹਿਣ ਲੱਗਾ, "ਤੋਬਾ ਤੋਬਾ, ਮੈਂ ਚੋਰੀ ਕਿਉਂ ਕਰਾਂਗਾ? ਮਾਈ, ਗੱਲ ਇਹ ਹੈ, ਮੈਂ ਹਰ ਰਾਤ ਕਬਰਸਤਾਨ ਜਾਂਦਾ ਹਾਂ ਤੇ ਰਾਤ ਭਰ ਕਬਰ ਦੇ ਨੇੜੇ ਲੇਟਿਆ ਰਹਿੰਦਾ ਹਾਂ। ਸਵੇਰ ਨੂੰ ਮੇਰੇ ਕੋਲ ਕੋਈ ਪੰਜ ਸੋਨੇ ਦੇ ਸਿੱਕੇ ਰੱਖ ਜਾਂਦਾ ਹੈ, ਸੋ ਮੈਂ ਕੱਲ੍ਹ ਨੂੰ ਤੈਨੂੰ ਸੋਨੇ ਦਾ ਸਿੱਕਾ ਲਿਆ ਕੇ ਦਿਆਂਗਾ। ਹੁਣ ਇਹ ਬਦਾਮਾਂ ਦਾ ਛਿਲਕੇ ਤਾਂ ਮੈਨੂੰ ਦੇ ਦੇ।" ਬੁੱਢੀ ਔਰਤ ਨੇ ਫ਼ਕੀਰ ਨੂੰ ਜਦੋਂ ਇਹ ਗੱਲ ਸੁਣੀ ਤਾਂ ਉਸ ਨੇ ਬੇਸਬਰੀ ਨਾਲ ਪੁੱਛਿਆ, "ਅੱਛਾ, ਗੱਲ ਸੁਣ, ਜੇ ਮੈਂ ਵੀ ਉਸ ਕਬਰ ਕੋਲੇ ਰਾਤ ਗੁਜ਼ਾਰਾਂ ਤਾਂ ਕੀ ਮੈਨੂੰ ਵੀ ਸੋਨੇ ਦੇ ਸਿੱਕੇ ਮਿਲਣਗੇ?" ਫ਼ਕੀਰ ਨੇ ਕਿਹਾ, "ਕਿਉਂ ਨਹੀਂ, ਜ਼ਰੂਰ ਮਿਲਣਗੇ। ਅੱਛਾ, ਹੁਣ ਬਦਾਮ ਦੇ ਛਿਲਕੇ ਤਾਂ ਮੈਨੂੰ ਦੇ ਦਿਓ।" ਫ਼ਕੀਰ ਨੇ ਕਿਹਾ। ਫਿਰ ਉਹ ਪਖੰਡੀ ਔਰਤ ਤੁਰੰਤ ਅੱਗੇ ਵਧੀ, ਬਦਾਮਾਂ ਦੇ ਛਿਲਕੇ ਚੁੱਕੇ ਤੇ ਉਸ ਫ਼ਕੀਰ ਨੂੰ ਦੇ ਦਿੱਤੇ ਤੇ ਕਹਿਣ ਲੱਗੀ, "ਲਓ ਬਾਬਾ, ਰੱਬ ਨੇ ਮੈਨੂੰ ਇੰਨਾ ਵੱਡਾ ਦਿਲ ਦਿੱਤਾ ਹੈ, ਮੇਰੇ ਤੋਂ ਤਾਂ ਕਿਸੇ ਦੀ ਲੋੜ ਬਰਦਾਸ਼ਤ ਨਹੀਂ ਹੁੰਦੀ।
ਇਸ 'ਤੇ ਫ਼ਕੀਰ ਨੇ ਔਰਤ ਨੂੰ ਕਿਹਾ, "ਤੁਸੀਂ ਤਾਂ ਇਹ ਛਿਲਕੇ ਮੰਜਨ ਬਣਾਉਣ ਲਈ ਰੱਖੇ ਸੀ।" ਬੁੱਢੀ ਔਰਤ ਨੇ ਮੁਸਕਰਾਉਂਦੇ ਹੋਏ ਕਿਹਾ, "ਮੰਜਨ? ਮੰਜਨ ਬਣਾ ਕੇ ਮੈਂ ਕੀ ਕਰਾਂਗੀ? ਮੇਰੇ ਮੂੰਹ ਵਿੱਚ ਤਾਂ ਦੰਦ ਹੀ ਨਹੀਂ ਹਨ।" ਹੁਣ ਫ਼ਕੀਰ ਨੇ ਉਸ ਤੋਂ ਬਦਾਮਾਂ ਦੇ ਛਿਲਕੇ ਲੈਂਦੇ ਹੋਏ ਕਿਹਾ, "ਮੈਂ ਕੱਲ੍ਹ ਸਵੇਰੇ ਆ ਕੇ ਤੈਨੂੰ ਸੋਨੇ ਦਾ ਸਿੱਕਾ ਦੇ ਦਿਆਂਗਾ।" ਬੁੱਢੀ ਔਰਤ ਤੁਰੰਤ ਕਹਿਣ ਲੱਗੀ, "ਨਹੀਂ, ਨਹੀਂ, ਸਿੱਕਾ ਦੇਣ ਦੀ ਕੋਈ ਲੋੜ ਨਹੀਂ। ਰੱਬ ਦੇ ਨਾਂ 'ਤੇ ਜੋ ਚੀਜ਼ ਦਿੱਤੀ ਜਾਵੇ, ਮੈਂ ਉਸ ਦੀ ਕੀਮਤ ਨਹੀਂ ਲੈਂਦੀ। ਤੂੰ ਸਿਰਫ਼ ਇੱਕ ਗੱਲ ਮੰਨ, ਅੱਜ ਕਬਰਸਤਾਨ ਨਾ ਜਾਈਂ। ਤੇਰੀ ਜਗ੍ਹਾ ਅੱਜ ਮੈਂ ਉੱਥੇ ਜਾਵਾਂਗੀ।" ਫ਼ਕੀਰ ਨੇ ਉਸ ਦੀ ਗੱਲ ਮੰਨ ਲਈ ਤੇ ਦੁਆਵਾਂ ਦਿੰਦਾ ਉੱਥੋਂ ਚਲਾ ਗਿਆ। ਬੁੱਢੀ ਔਰਤ ਦੇ ਦਿਲ ਵਿੱਚ ਹੁਣ ਲੱਡੂ ਫੁੱਟ ਰਹੇ ਸਨ। ਉਹ ਸੋਚ ਰਹੀ ਸੀ ਕਿ ਫ਼ਕੀਰ ਨੂੰ ਉਸ ਨੇ ਬੇਵਕੂਫ਼ ਬਣਾ ਦਿੱਤਾ ਹੈ ਤੇ ਹੁਣ ਉਹ ਹਰ ਰੋਜ਼ ਕਬਰਸਤਾਨ ਜਾ ਕੇ ਉੱਥੋਂ ਸੋਨੇ ਦੇ ਸਿੱਕੇ ਲੈ ਆਇਆ ਕਰੇਗੀ। ਜਦੋਂ ਰਾਤ ਹੋਈ, ਉਹ ਬੁੱਢੀ ਔਰਤ ਕੰਬਦੇ ਹੋਏ ਕਬਰਸਤਾਨ ਪਹੁੰਚ ਗਈ। ਉਹ ਇੱਕ ਪੁਰਾਣੀ ਕਬਰ ਦੇ ਕੋਲ ਜਾ ਕੇ ਲੇਟ ਗਈ। ਉੱਥੇ ਲੇਟਿਆਂ-ਲੇਟਿਆਂ ਬਹੁਤ ਦੇਰ ਹੋ ਗਈ। ਉਸ ਨੂੰ ਜੰਗਲੀ ਜਾਨਵਰਾਂ ਦੀਆਂ ਆਵਾਜ਼ਾਂ ਆਉਣ ਲੱਗੀਆਂ। ਡਰ ਦੇ ਮਾਰੇ ਬੁੱਢੀ ਔਰਤ ਦੀ ਹਾਲਤ ਖ਼ਰਾਬ ਹੋ ਗਈ ਸੀ। ਪਰ ਪੰਜ ਸਿੱਕੇ ਪਾਉਣ ਦੇ ਲਾਲਚ ਵਿੱਚ ਉਹ ਕਬਰ ਦੇ ਕੋਲ ਹੀ ਲੇਟੀ ਰਹੀ। ਇਸੇ ਤਰ੍ਹਾਂ ਲੇਟਿਆਂ-ਲੇਟਿਆਂ ਅੱਧੀ ਰਾਤ ਗੁਜ਼ਰ ਗਈ। ਹੁਣ ਬੁੱਢੀ ਔਰਤ ਨੂੰ ਅਚਾਨਕ ਨੀਂਦ ਆਉਣ ਲੱਗੀ ਤੇ ਉੱਥੇ ਹੀ ਸੌਂ ਗਈ। ਜਦੋਂ ਹੀ ਉਹ ਸੁੱਤੀ, ਉਸ ਨੇ ਇੱਕ ਸੁਪਨਾ ਦੇਖਿਆ ਕਿ ਉਹ ਇੱਕ ਕਬਰ ਵਿੱਚ ਪਈ ਹੋਈ ਹੈ। ਅਚਾਨਕ ਇੱਕ ਤੇਜ਼ ਆਵਾਜ਼ ਆਈ, ਜਿਵੇਂ ਬਿਜਲੀ ਕੜਕੀ ਹੋਵੇ। ਉਸ ਨੇ ਸੁਪਨੇ ਵਿੱਚ ਵੇਖਿਆ ਕਿ ਕਬਰ ਦਾ ਇੱਕ ਹਿੱਸਾ ਰੋਸ਼ਨ ਹੋ ਗਿਆ। ਰੋਸ਼ਨੀ ਵਿੱਚ ਅਚਾਨਕ ਇੱਕ ਆਦਮੀ ਨਜ਼ਰ ਆਇਆ, ਜਿਸ ਦੀਆਂ ਅੱਖਾਂ ਲਾਲ ਸਨ ਤੇ ਚਿਹਰਾ ਗੁੱਸੇ ਨਾਲ ਭਰਿਆ ਹੋਇਆ ਸੀ। ਉਸ ਦਾ ਚਿਹਰਾ ਅਜਿਹਾ ਸੀ ਜਿਵੇਂ ਕੋਈ ਜਮਦੂਤ ਹੋਵੇ। ਬੁੱਢੀ ਔਰਤ ਡਰ ਦੇ ਮਾਰੇ ਥਰ-ਥਰ ਕੰਬਣ ਲੱਗੀ। ਉਹ ਆਦਮੀ ਉਸ ਵੱਲ ਵਧਦਾ ਹੋਇਆ ਗਰਜਦਾਰ ਆਵਾਜ਼ ਵਿੱਚ ਬੋਲਿਆ, "ਤੂੰ ਕੰਜੂਸੀ ਜਾਂ ਲਾਲਚ ਦੇ ਚੱਕਰ ਵਿੱਚ ਪੈ ਕੇ ਕਦੇ ਭਲਾਈ ਨਹੀਂ ਕੀਤੀ, ਸਗੋਂ ਆਪਣੀ ਜ਼ਬਾਨ ਨਾਲ ਲੋਕਾਂ ਦੇ ਦਿਲ ਦੁਖਾਏ। ਇਸ ਦੇ ਬਦਲੇ ਤੈਨੂੰ ਹਮੇਸ਼ਾ ਕਬਰ ਦਾ ਦੰਡ ਸਹਿਣਾ ਪਵੇਗਾ।" ਇਹ ਕਹਿ ਕੇ ਉਸ ਖ਼ੌਫ਼ਨਾਕ ਆਦਮੀ ਨੇ ਆਪਣੇ ਮੋਢੇ ਤੋਂ ਇੱਕ ਥੈਲੀ ਉਤਾਰੀ ਤੇ ਉਸ ਨੂੰ ਉਲਟਾ ਕਰਕੇ ਝਾੜ ਦਿੱਤਾ। ਉਸ ਥੈਲੇ ਵਿੱਚ ਸੱਪ ਤੇ ਬਿੱਛੂ ਰੀਂਗਦੇ ਉਸ ਬੁੱਢੀ ਔਰਤ ਵੱਲ ਵਧਣ ਲੱਗੇ। ਹੁਣ ਤਾਂ ਉਹ ਔਰਤ ਹੋਰ ਵੀ ਘਬਰਾ ਗਈ। ਉਹ ਡਰ ਦੇ ਮਾਰੇ ਚੀਕਣ ਲੱਗੀ। ਉਸ ਆਦਮੀ ਨੇ ਕਿਹਾ, "ਜੇ ਤੂੰ ਕਿਸੇ ਨਾਲ ਭਲਾਈ ਕੀਤੀ ਹੁੰਦੀ ਤਾਂ ਉਹ ਨੇਕੀ ਤੇਰੇ ਕੰਮ ਆ ਜਾਂਦੀ।" ਇੰਨਾ ਕਹਿਣ ਦੇ ਬਾਅਦ ਉਹ ਆਦਮੀ ਉੱਥੋਂ ਗਾਇਬ ਹੋ ਗਿਆ। ਸੱਪ ਤੇ ਬਿੱਛੂ ਹੁਣ ਬੁੱਢੀ ਔਰਤ ਦੇ ਬਹੁਤ ਨੇੜੇ ਪਹੁੰਚ ਚੁੱਕੇ ਸਨ। ਡਰ ਦੇ ਮਾਰੇ ਉਹ ਔਰਤ ਚੀਕਣ ਲੱਗੀ ਅਤੇ ਕਹਿਣ ਲੱਗੀ, "ਕੋਈ ਵੀ ਮੈਨੂੰ ਬਚਾ ਲਵੋ।"
ਫਿਰ ਕਬਰ ਦੇ ਹਿੱਸੇ ਵਿੱਚੋਂ ਇੱਕ ਸ਼ਖ਼ਸ ਬਾਹਰ ਆਇਆ। ਉਹ ਦੇਖਣ ਵਿੱਚ ਬੜਾ ਮਾਸੂਮ ਤੇ ਫਰਿਸ਼ਤਾ ਜਾਪਦਾ ਸੀ। ਉਸ ਦੇ ਰੂਹਾਨੀ ਚਿਹਰੇ 'ਤੇ ਸਫ਼ੈਦ ਦਾੜ੍ਹੀ ਸੀ। ਉਸ ਨੇ ਬੜੀ ਮਿੱਠੀ ਆਵਾਜ਼ ਵਿੱਚ ਬੁੱਢੀ ਔਰਤ ਨੂੰ ਕਿਹਾ, "ਬੀਬੀ, ਡਰੋ ਨਾ। ਇਹ ਸੱਪ ਤੇ ਬਿੱਛੂ ਤੁਹਾਡਾ ਕੁਝ ਨਹੀਂ ਵਿਗਾੜਨਗੇ। ਆਪਣੀ ਜ਼ਿੰਦਗੀ ਵਿੱਚ ਤੂੰ ਇੱਕ ਹੀ ਨੇਕ ਕੰਮ ਕੀਤਾ ਹੈ, ਅੱਜ ਉਹ ਹੀ ਤੇਰੇ ਕੰਮ ਆਵੇਗਾ।" ਇੰਨਾ ਕਹਿੰਦੇ ਹੋਏ ਉਸ ਨੇ ਆਪਣੇ ਮੋਢੇ 'ਤੇ ਲਟਕੀ ਥੈਲੀ ਵਿੱਚ ਹੱਥ ਮਾਰਿਆ। ਉਸ ਵਿੱਚੋਂ ਚੀਜ਼ ਕੱਢ ਕੇ ਬੁੱਢੀ ਔਰਤ ਵੱਲ ਸੁੱਟ ਦਿੱਤੀ। ਅਚਾਨਕ ਉਹ ਬੁੱਢੀ ਦੀਆਂ ਅੱਖਾਂ ਅੱਗੋਂ ਗਾਇਬ ਹੋ ਗਿਆ। ਬੁੱਢੀ ਔਰਤ ਨੇ ਦੇਖਿਆ ਤਾਂ ਹੈਰਾਨ ਰਹਿ ਗਈ। ਇਹ ਤਾਂ ਉਹੀ ਬਦਾਮਾਂ ਦੇ ਛਿਲਕੇ ਸੀ ਜੋ ਉਸ ਨੇ ਫ਼ਕੀਰ ਨੂੰ ਦਿੱਤੇ ਸੀ। ਜਦੋਂ ਸੱਪ ਤੇ ਬਿੱਛੂ ਉਸ ਬੁੱਢੀ ਔਰਤ ਵੱਲ ਆਏ ਤਾਂ ਬਦਾਮਾਂ ਦੇ ਛਿਲਕੇ ਉਹਨਾਂ ਦੇ ਮੂੰਹ 'ਤੇ ਪੈ ਗਏ। ਇਸ ਤਰ੍ਹਾਂ ਦਾਨ ਵਿੱਚ ਦਿੱਤੇ ਬਦਾਮਾਂ ਦੇ ਛਿਲਕਿਆਂ ਨੇ ਹੀ ਉਸ ਨੂੰ ਬਚਾ ਲਿਆ। ਫਿਰ ਉਸ ਬੁੱਢੀ ਔਰਤ ਦੀ ਅੱਖ ਖੁੱਲ੍ਹੀ ਤੇ ਉਹ ਥਰ-ਥਰ ਕੰਬ ਰਹੀ ਸੀ। ਉਸ ਦਾ ਸਰੀਰ ਪੈਰਾਂ ਤੋਂ ਸਿਰ ਤੱਕ ਪਸੀਨੇ ਨਾਲ ਠੰਡਾ ਹੋ ਗਿਆ ਸੀ। ਇੱਧਰ ਬੁੱਢੀ ਔਰਤ ਦਾ ਪੁੱਤ ਬੁੱਢੀ ਮਾਂ ਨੂੰ ਲੱਭਦਾ ਹੋਇਆ ਕਬਰਸਤਾਨ ਪਹੁੰਚ ਗਿਆ। ਉਸ ਨੇ ਸੋਚਿਆ ਕਿ ਉਸ ਦੀ ਬੁੱਢੀ ਮਾਂ ਕਬਰ ਦੇ ਕੋਲ ਬੈਠੀ ਹੈ। ਉਹ ਬਹੁਤ ਡਰੀ ਹੋਈ ਸੀ। ਉਹਦਾ ਪੁੱਤ ਆਪਣੀ ਮਾਂ ਨੂੰ ਇਸ ਹਾਲਤ ਵਿੱਚ ਵੇਖ ਕੇ ਰੋਣ ਲੱਗ ਪਿਆ। ਉਸ ਨੇ ਆਪਣੀ ਮਾਂ ਨੂੰ ਬਾਹਾਂ ਵਿੱਚ ਚੁੱਕਿਆ ਤੇ ਘਰ ਵਾਪਸ ਲੈ ਆਇਆ। ਇਸ ਹਾਦਸੇ ਤੋਂ ਬਾਅਦ ਬੁੱਢੀ ਔਰਤ ਪੂਰੀ ਤਰ੍ਹਾਂ ਬਦਲ ਚੁੱਕੀ ਸੀ। ਉਸ ਨੇ ਆਪਣੀ ਕੰਜੂਸੀ ਦੀ ਆਦਤ ਛੱਡ ਦਿੱਤੀ ਤੇ ਪਹਿਲਾਂ ਵਾਂਗ ਲਾਲਚੀ ਨਾ ਰਹੀ। ਹੁਣ ਕੋਈ ਵੀ ਫ਼ਕੀਰ ਜਾਂ ਲੋੜਵੰਦ ਉਸ ਦੇ ਦਰਵਾਜ਼ੇ 'ਤੇ ਆਉਂਦਾ ਤਾਂ ਕਦੇ ਵੀ ਖਾਲੀ ਹੱਥ ਵਾਪਸ ਨਹੀਂ ਜਾਂਦਾ ਸੀ। ਉਹ ਬੁੱਢੀ ਔਰਤ ਜਦ ਤੱਕ ਵੀ ਜਿੰਦਾ ਰਹੀ, ਸਭ ਨਾਲ ਪਿਆਰ ਨਾਲ ਪੇਸ਼ ਆਉਂਦੀ ਰਹੀ। ਸਾਡੇ ਜੀਵਨ ਦਾ ਸਭ ਤੋਂ ਵੱਡਾ ਧਨ ਨੇਕ ਕਰਮ ਹੀ ਹੁੰਦੇ ਹਨ। ਦੌਲਤ ਤੇ ਧਨ ਇੱਥੇ ਹੀ ਰਹਿ ਜਾਂਦੇ ਹਨ, ਪਰ ਕੀਤੇ ਚੰਗੇ ਕਰਮ ਮੌਤ ਤੋਂ ਬਾਅਦ ਵੀ ਨਾਲ ਰਹਿੰਦੇ ਹਨ। ਇਸ ਕਹਾਣੀ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਕੰਜੂਸੀ ਤੇ ਲਾਲਚ ਦੁੱਖ ਦਾ ਕਾਰਨ ਬਣਦੇ ਹਨ। ਦਾਨ, ਪਿਆਰ ਤੇ ਸਮਰਪਣ ਜਿੱਥੇ ਸਮਾਜ ਵਿੱਚ ਸਨਮਾਨ ਲਿਆਉਂਦੇ ਹਨ, ਉੱਥੇ ਹੀ ਰੱਬ ਦੇ ਸੱਚੇ ਦਰਬਾਰ ਵਿੱਚ ਉੱਚਾ ਦਰਜਾ ਦਿਵਾਉਂਦੇ ਹਨ। ਇਸ ਕਹਾਣੀ ਦਾ ਸਾਰ ਇਹ ਹੈ ਕਿ ਸਾਡੇ ਕਰਮ ਸਾਡੇ ਸਭ ਤੋਂ ਵੱਡੇ ਸਾਥੀ ਹਨ ਤੇ ਲੋੜਵੰਦਾਂ ਦੀ ਮਦਦ ਕਰਕੇ ਹੀ ਖੁਸ਼ੀ ਮਿਲਦੀ ਹੈ। ਦੁਨੀਆ ਆਪਣੀਆਂ ਨੇਕੀਆਂ ਨਾਲ ਸਵਾਰਨਾ ਇਨਸਾਨ ਦੀ ਅਸਲੀ ਜਿੱਤ ਹੈ। ਕੁਝ ਹੀ ਪਲ ਜੀਵਨ ਦੇ ਅਰਥ ਅਤੇ ਰੁਖ ਨੂੰ ਬਦਲ ਦਿੰਦੇ ਹਨ। ਜਿੱਥੇ ਲਾਲਚ ਤੇ ਕੰਜੂਸੀ ਇਨਸਾਨ ਨੂੰ ਮਾਨਵਤਾ ਤੋਂ ਦੂਰ ਕਰਦੇ ਹਨ, ਉੱਥੇ ਹੀ ਦਾਨ ਤੇ ਚੰਗੇ ਕਰਮ ਜੀਵਨ ਨੂੰ ਸੱਚੇ ਅਰਥਾਂ ਵਿੱਚ ਧਨਵਾਨ ਬਣਾ ਦਿੰਦੇ ਹਨ। ਜੇਕਰ ਇੱਕ ਛੋਟੀ ਜਿਹੀ ਨੇਕੀ ਸੱਚੇ ਦਿਲ ਨਾਲ ਕੀਤੀ ਜਾਵੇ, ਉਹ ਸਾਡੇ ਅੰਦਰ ਬਦਲਾਅ ਪੈਦਾ ਕਰ ਦਿੰਦੀ ਹੈ। ਜਿਸ ਤਰ੍ਹਾਂ ਇੱਕ ਬੁੱਢੀ ਔਰਤ ਨੇ ਸਿੱਖਿਆ ਲੈ ਕੇ ਆਪਣਾ ਜੀਵਨ ਬਦਲਿਆ, ਉਹ ਸਾਡੇ ਲਈ ਮਿਸਾਲ ਹੈ। ਜੀਵਨ ਦੀ ਅਸਲੀ ਸੁੰਦਰਤਾ ਦਾਨ ਵਿੱਚ ਹੈ। ਇਸ ਲਈ ਕਹਿੰਦੇ ਹਨ, "ਨੇਕੀ ਕਰ, ਕੂਏ ਮੇਂ ਡਾਲ।"